ਆ ਜਾ ਆ ਜਾ ਆ ਜਾ, ਉਰੇ ਬਹਿ ਜਾ। ਬੰਦਿਆਂ ਵਾਂਗੂ ਬਹਿ ਜਾ, ਢੂਹਾ ਘੁੱਟ ਦੂੰ। ਐ ਦੇਖ ਲੈ, ਆਲੇ ਦੁਆਲੇ ਫਿਰੀ ਜਾਂਦਾ ਭੱਜਿਆ।
ਹੁਣ ਘੁੰਮਣਾ ਯਾਰ।
ਉਹ ਮੇਲੇ ਲਵਾਉਣੇ ਸੀ ਆ, ਲੋਕ ਖੜੇ ਨੇ, ਇੰਨੇ ਟਿਕੇ ਬੈਠੇ ਨੇ।
ਓ ਯਾਰ ਓਏ
ਬੰਦੇ ਵਾਂਗੂ ਬੈਠਣਾ ਕਿ ਨਹੀਂ ਬੈਠਣਾ?
ਕਮਾਲ ਕਰਤੀ ਯਾਰ, ਇਹਨੇ ਕੱਢਣੇ ਕਰ
ਮੇਰੇ ਸ਼ੌਕ ਨੇ ਬਾਪੂ।
ਇਹ ਸ਼ੌਕ ਟੱਟੂ ਦੇ ਸ਼ੌਕ ਨੇ।
ਹੋਰ ਹੁਣ ਉਹ ਨਹੀਂ ਮਾਰਦਾ ਕਿਸ ਤੂੰ ਸਾਹਿਬ।
ਵੀ ਕਿਸ ਨੂੰ ਹਾਰ ਮਾਰੇਗਾ? ਵਾਹ ਤੇਰੇ, ਇਹਦਾ ਜਮੀ ਕਮਾਲ ਕਰਤੀ।
ਉਹ ਹੁਣ ਤਾਂ ਗੱਲ, ਹੁਣ ਤਾਂ ਨੇੜੇ ਆ ਗਿਆ, ਹੁਣ ਤਾਂ ਤਰੱਕੀ ਲੰਘ ਜੂ।
ਨਹੀਂ ਨਹੀਂ, ਬਾਇਆ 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 ਬਾਇਆ।
ਦੇਖ ਲੈ।
ਓ ਯਾਰ, ਓ ਯਾਰ, ਕਿਉਂ
ਹੋ ਜਾ ਰਹੀ ਹੈ ਬੋਟ। ਇਹ ਬੰਦੇ ਜੀ ਡਰ ਗਏ ਉਰੇ ਆ ਕੇ, ਕਹਿੰਦੇ ਜਾਣਾ ਨਹੀਂ ਅੱਗੇ। ਜੀ ਬੋਟ ਚੱਲਣ ਵਾਲੀ ਹੈ ਤੇ ਉੱਧਰ ਬਾਈ ਨਾ ਆ ਰਿਹਾ।
ਤੂੰ ਮਾਂ ਉੱਪਰ ਰਹਿ ਕਿ ਪਾਰ ਚੱਲਣਾ।
ਜਵਾਕ ਬੈਠੇ ਨੇ, ਆਪਦਾ ਪਰਿਵਾਰ ਲਈ ਆਏ ਤਾਂ ਫਿਰ।
ਕਿੱਧਰ ਦੇ ਪੰਜਾਬੀ ਹੋ ਤੁਸੀਂ? ਇੱਥੇ ਹੀ ਡਰ ਕੇ ਕਿਹੜੀਆਂ ਜੰਗਾਂ ਲੜੋਗੇ? ਹਾਂ ਹਾਂ,
ਇਹ ਪੰਜਾਬੀ ਪੰਜਾਬੀ ਨਹੀਂ ਹੈਗੇ ਇਹ।
ਹੋਰ ਕੀ ਨੇ ਇਹ?
ਇਹ ਤਾਂ ਗਿੱਦੜ ਮਾਰ ਹੁੰਦੇ ਨੇ।
ਗਿੱਦੜ ਮਾਰ।
ਥੋੜਾ ਲੜਾ, ਵੀਡੀਓ ਖਰਾਬ ਹੋ ਜੂ।
ਲਓ ਜੀ, ਬੋਟ ਭਰ ਗਈ। ਘੱਟੋ ਘੱਟ ਕਿੰਨੇ ਬੰਦੇ ਹੋਣਗੇ? ਹੋਊਗਾ ਦੋ ਸੌ। ਹਾਂ, ਬਾਈ ਲਾਲਾ ਸੌ ਡੇਢ ਸੌ ਬੰਦਾ ਜਾਊਗਾ ਜੀ ਇੱਕ ਬੋਟ 'ਚ।
ਲੋ, ਵੀਡੀਓ ਸਟਾਰਟ ਕਰ
ਲਿਆ ਕੇ ਯਾਰ, ਮੱਲਾ ਮੈਨੂੰ ਤਾਂ ਸਮਝ ਲਓ ਕਹਾਣੀ ਬਾਹਰ ਆ।
ਆਹ ਦੀ ਕਿਸ਼ਤੀ ਹੋ।
ਉਹ ਕਿਸ਼ਤੀ ਤਾਂ ਹੈਗੀ ਆ, ਮੈਨੂੰ ਵੀ ਦਿਖ ਰਹੀ ਆ ਕਿਸ਼ਤੀ ਆ, ਪਰ ਇਹ ਚੱਕਰ ਕੀ ਆ?
ਇਹਨੇ ਮੁੰਡੇ ਚਾੜਤਾ। ਹਾਂ, ਚੱਲ ਚੱਲ ਬਾਈ ਚੱਲ।
ਉਹ ਜੱਗੇ।
ਆ ਜਾੜਾ।
ਉਹ ਮੈਨੂੰ ਐ ਲੱਗਦਾ ਵੀ ਤੁਸੀਂ
ਉਹ ਯਾਰ ਸੁਣ, ਹੱਥ ਲਾਉਣਾ, ਮੈਂ ਦੇਖ ਲੈ ਵੀ ਹੋ ਸੀ ਬਾਪੂ।
ਉਹ ਬਹੁਤ ਦੂਰ ਤੇ ਮੈਨੂੰ ਤਾਂ ਉਹ ਨੀਚੇ ਉਤਰਦੇ ਆ ਬਾਪ।
ਉੱਠੀ ਉੱਠੀ ਇੱਕ ਮਿੰਟ, ਫਿਰ ਬਾਈ ਬਾਈ ਤੁਸੀਂ ਇਹ ਡਿਸਾਈਡ ਨੂੰ ਯਾਰ।
ਮਨ ਤਾਂ ਮੇਰਾ ਵੀ ਕਰਦਾ ਹੀ ਰਹਿਣ ਦੇ।
ਮੈਂ ਤਾਂ ਕਹਿੰਦਾ ਉਤਰ ਜਾ।
ਹੈ?
ਉਤਰ ਜਾ, ਵਧੀਆ ਰਹਾਂਗੇ।
ਚੱਲ ਉੱਤਰ ਫਿਰ, ਉੱਤਰ ਆ ਫਿਰ, ਆ ਜਾ।
ਚੱਲ ਯਾਰ।
ਹੈ?
ਉਹ ਤੋੜਤੀ ਹੋਏ ਨੇ ਨਾ, ਉਤਰਨ ਦਿੱਤੇ ਹੀ ਨਹੀਂ। ਉਹ ਥੱਲੇ ਹੋ ਜਾਏ।
ਚੱਲ ਉੱਤਰ ਜਾ ਫਿਰ, ਦੇਖੀ ਜਾਊਗੀ ਹੁਣ, ਆ ਜਾ।
ਆ ਚੱਲ ਫਿਰ ਹੁਣ।
ਕੈਮਰਾਮੈਨ ਕਿੱਥੇ ਆ?
ਕੈਮਰਾਮੈਨ ਖਬਰਾ ਕਿੱਧਰ ਗਿਆ ਹੜਾ।
ਆਇਆ ਹੁਣ ਦੇਖੀ ਜਾਊਗੀ ਹੁਣ ਗੱਲਾਂ ਕਰ। ਆਹ ਦੀ ਕਿਸ਼ਤੀ ਦੇ ਵਿੱਚ ਕਹਿੰਦੇ ਨੇ ਜਾਣ।
ਉਹ ਇਹ ਤਾਂ ਕਹਿੰਦੇ ਨੇ ਦੇਖ ਤਾਂ ਲੈ ਕਿੱਥੇ ਜਾ ਕੇ ਪਹੁੰਚੂਗੀ, ਅਗਲਾ ਸਿਰਾ ਨਹੀਂ ਦਿਖ ਰਿਹਾ, ਨਵੇਂ ਪੰਜੇ ਛੇੜਦੇ ਆ।
ਹੂੰ ਹੁਣ ਦੇਖੀ ਜਾਊਗੀ ਹੁਣ।
ਉਹ ਜੱਗ ਸੀ ਜੱਫੀ ਪਾ ਕੇ ਖੜ ਜਾਂਦੇ, ਆ ਜਾਓ ਆਪਾਂ ਤਿੰਨੇ।
ਚੜ ਚੱਲ,
ਵਾਹ ਕਿਵੇਂ ਕਰੀਏ ਵੀਰੇ ਇਹਦਾ ਹੁਣ ਆਪਾਂ ਬਹਿ ਜਾਂਦੇ ਥੱਲੇ ਜਾਂਦਾ।
ਸਟਾਰਟ ਹੋ ਗਿਆ ਇੰਜਣ।
ਦੇਖ ਸਟਾਰਟ ਹੋ ਗਿਆ ਇੰਜਣ, ਦੇਖਾ।
ਅੱਛਾ
ਹਾਂ, ਸਟਾਰਟ ਆ ਹੁਣ ਕਿਸ਼ਤੀ।
ਹੁਣ ਇਹ ਕਿੱਧਰ ਨੂੰ ਜਾਊਗੀ?
ਇਹਦਾ ਹੁਣ ਇਹਨੇ ਉਹ ਕੰਮ ਕਰਤਾ, ਚਮਕਦੜਾ ਦੇ ਆ ਕੇ ਤੇ ਪ੍ਰਾਹੁਣੇ ਹੈ।
ਹਾਂ ਹਾਂ ਹਾਂ,
ਚਮਕਦੜ ਕਹਿੰਦਾ ਭਾਈ ਮੇਰਾ ਹੀਲਾ ਪੈਣ ਪੂਣ ਦਾ ਤਾਂ ਬੜਾ ਚਮਕਦੜ ਕਹਿੰਦਾ ਹੈ। ਕਹਿੰਦਾ ਜਿੱਥੇ ਹਮ ਲਟਕੇ ਉੱਥੇ ਤਮ ਲਟਕੇ।
ਇਹਦਾ ਫਸਾ ਲਏ ਆਪਾਂ ਹੈ।
ਫਸਾ ਲਏ ਜੀ, ਫਸਾ ਲਏ ਨੇ। ਇਹੋ ਜਿਹੇ ਫਸਾਉਣੇ ਫਸਾਇਆ
ਕੰਜਰ ਦੇ ਗੱਲ ਕਦੇ ਨਾ ਆਓ, ਜਿਹੜਾ ਬੰਦਾ ਕੰਜਰ ਹੋਵੇ ਨਾ ਉਹਦੇ ਗੱਲ ਕਦੇ ਨਾ ਆਓ।
ਆਓ ਕਦੇ ਨਾ
ਬਾਪੂ ਕਿਸ਼ਤੀ ਰੋਕ ਲਓ ਹੁਣ।
ਲੈ ਹੁਣ ਉਹ ਕੂੜਾ ਹੈ ਆਪਣੇ ਪਿੱਛੇ ਦੇ ਕਿਸ਼ਤੇ।
ਹੁਣ ਰਕਾਵਾਂਗੇ ਤੈਨੂੰ ਕਿਸ਼ਤੀ। ਹਾਂ, ਹੁਣ
ਉਹ ਮੈਂ ਤਾਂ ਡਰ ਲਾ ਬਾਪੂ ਓਏ, ਅਗਲਾ
ਉਹ ਮੈਨੂੰ ਡਰ ਲੱਗ ਰਿਹਾ ਮੈਂ ਸੱਚੀ।
ਡਰ ਤਾਂ ਸਾਨੂੰ ਲੱਗ ਰਿਹਾ,
ਕਿਤੇ ਉਹ ਬੈਕ ਜਾਂ ਬੈਕ ਜਾ ਰਹੀ ਹੈ ਬੈਕ।
ਇਹਨੂੰ ਐ ਕਹਿ ਲੋ ਵੀ ਇਹ ਉਹ ਕਿਨਾਰੇ ਕਿਨਾਰੇ ਲਵੇ ਰੱਖ ਲੈ ਜੇ।
ਕਿਨਾਰੇ ਲਵੇ ਆਪਣੇ ਕਹੇ ਤੋਂ ਥੋੜਾ ਰੱਖੂਗੇ।
ਹਾਂ ਹੁਣ ਗੱਬੋ ਨਹੀਂ ਜਾਊਗਾ ਇਹ।
ਹਾਂ ਇਹਦਾ ਗੱਬੋ ਤੋਂ ਜਾਊਗਾ, ਲੈ ਕੇ ਗੱਬੋ ਦੀ ਜਾਊ। ਇਹ ਪੁੱਠੀ ਜਾ ਰਹੀ ਆ, ਕਿਸ਼ਤੀ ਵੀ ਪੁੱਠੀ ਜਾ ਰਹੀ ਆ।
ਪੁੱਠੀ ਜਾ ਰਹੀ ਹੈ। ਹਾਂ,
ਹਾਂ ਪਹਿਲਾਂ ਇਹ ਕਿਨਾਰੇ ਨੂੰ ਜਾਊਗਾ ਇਹ।
ਹੋਰ ਨਾ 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 ਨਾ, ਵਿਚਾਲੋਂ ਦੀ ਜਾਊ, ਦੇਖੀ ਤੂੰ।
ਹਾਂ
ਹਾਂ
ਕਿਧਰ
ਬਾਪੂ ਤੈਨੂੰ ਤਰਨਾ ਨਾ ਆਵਾ, ਤੈਨੂੰ ਤਰਨਾ ਆਉਂਦਾ?
ਮੈਨੂੰ ਕਰੂ ਆਉਂਦਾ ਤੇਰੇ ਨਾਲ,
ਤੈਨੇ ਮਗਰਮੱਛ ਦੇਖਿਆ ਨਾ?
ਮਗਰ ਮੱਛੀ ਦੇਖਾਂ ਮੈਂ।
ਤੈਨੂੰ ਮਗਰਮੱਛ ਵੀ ਹੁਣ ਦਿਖਾ ਲਾਂਗੇ ਇੱਥੇ।
ਹਾਂ ਬਾਬੂ ਮੱਛੀਆਂ ਬਹੁਤ ਨੇ ਵਿੱਚ ਤਾਂ, ਹੁਣ ਕਿਵੇਂ ਕਰੀਏ?
ਹਾਂ,
ਤੂੰ ਤਾਂ ਮੈਨੂੰ ਕਹਿੰਦਾ ਨਹੀਂ, ਕਹਿੰਦਾ ਗੱਲ ਚੋਂ ਟੀਪਾਂ ਜੀਆਂ ਪਾਉਣਗੇ
ਇਹਨਾਂ ਨੇ ਪਾਈਆਂ ਨਹੀਂ, ਇਹਨਾਂ ਨੇ ਨਹੀਂ ਪਾਈਆਂ।
ਹੈ। ਹੁਣ ਤਾਂ ਸਾਰਿਆਂ ਨੂੰ ਖਾਊ ਆਪਾਂ ਨੂੰ ਜੇ ਚੜ ਗਿਆ ਵਿੱਚ।
ਹੁਣ ਤਾਂ ਐ ਕਰ, ਹੁਣ ਤਾਂ ਵਾਹਿਗੁਰੂ ਵਾਹਿਗੁਰੂ ਕਰ ਜਿਹੜਾ ਕੁਛ।
ਰੱਬ ਦਾ ਨਾਮ ਲੈ।
ਹਾਂ
ਚੱਲ ਹੁਣ ਤੂੰ ਸਿੱਧਾ ਹੋ ਕੇ ਤੈਨੂੰ ਬਾਲਕ ਨਾਥ ਦਿਖਾ ਰਹੀ ਏ।
ਹਾਂ ਹੁਣ ਦੇਖੀਏ ਜਿਹੜਾ ਕੁਛ ਹੁੰਦਾ ਹੁਣ ਦਾ।
ਚਲੋ ਪ੍ਰਮਾਤਮਾ ਜਾਣੇ,
ਤੇਰੀ ਜਿੱਤ ਨੇ, ਤੇਰੀ ਜਿੱਤ ਨੇ ਤਾਂ ਅਸੀਂ ਵੀ ਮਾਰਨੇ ਦੋ ਜਣੇ।
ਹਾਂ ਹਾਂ
ਅਸੀਂ ਆਉਣਾ ਨਹੀਂ ਦੀ ਗਲਤੀ ਕਰੀ।
ਹਾਂ, ਤੇਰੀ ਜਿੱਤ ਨੇ ਦਾ
ਪਿੰਡ ਫੋਨ ਕਰਦੀ ਅਸੀਂ ਲੈ ਜਾਣਗੇ ਆਪਾਂ ਨੂੰ ਆ ਕੇ।
ਹੁਣ ਦੇਖੀ ਜਾਊਗੀ, ਹੁਣ ਜਿੱਥੇ ਇਹ ਮਰਨਗੇ ਉੱਥੇ ਆਪਾਂ ਮਰ ਜਾਂਗੇ। ਹੋਰ ਕੀ ਆ,
ਨਹੀਂ ਮੈਂ ਪਿੰਡ ਫੋਨ ਕਰਦੀ ਹੈ ਕਿਸੇ ਨੂੰ ਵੀ ਸਾਨੂੰ ਲੈ ਜਾਓ ਆ ਕੇ।
ਪਿੰਡ ਦਾ ਫੋਨ ਕਰ ਦਈਏ।
ਕਿੱਥੋਂ ਲੈ ਜੇ ਲੱਭਾਂਗੇ ਤਾਂ ਹੀ ਆ।
ਹਾਂ ਇਹ ਵੀ ਗੱਲ ਸਹੀ ਆ, ਸਮੁੰਦਰ ਦੇ ਵਿਚਾਲੇ ਤੁਰੇ ਫਿਰਦੇ ਆ।
ਇਹ ਪੰਗਾ ਹੁਣ ਚਾਰ ਤਾਂ ਲਏ ਹੁਣ ਇਹਨੇ ਜਹਾਜ਼।
ਚਲ ਐਂ ਕਰ, ਦੇਖੀ ਉਹ ਅੱਖਾਂ ਜਿਹੀਆਂ ਬੰਦ ਕਰਕੇ ਬਹਿ ਜਾਓ।
ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ
ਬਾਈ ਬਾਈ ਬਾਈ,
ਹਾਂ ਥੱਲੇ ਬਹਿ ਜਾਓ, ਥੱਲੇ ਕਈ ਗਲੇ ਝੂਟਾ ਪੈ ਜਾਣਾ, ਥੱਲੇ ਬਹਿ ਜਾਓ,
ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਹਾਂ ਥੱਲੇ
ਹੋਰ ਥੱਲੇ ਬਹਿ ਜਾਓ।
ਬਾਈ ਆ ਭਗਤਾ ਬਹਿ ਜਾ ਬਹਿ ਜਾ।
ਹਾਂ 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 ਹੋਰ ਭਗਤਾ
ਓ ਹੋ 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 ਹੋ, ਨਾ ਨਾ ਮੈਨੂੰ ਕੁਛ ਨਹੀਂ ਆਉਂਦਾ,
ਉਹ ਸਵਾਦ ਤਾਂ ਆਉਣਾ
ਇਹ ਭਗਤਾ ਉਰੇ ਪਾਣੀ ਪੂਰੀ ਕੁਛ ਨਹੀਂ ਦਿਖ ਰਿਹਾ, ਇੱਥੇ ਪਾਣੀ ਪੂਰੀ ਕੁਛ ਨਹੀਂ ਦਿਖ ਰਿਹਾ।
ਜਮੀ। ਹਾਂ
ਮੈਂ ਹੁਣ ਹੈ
ਵਿੱਚ ਵੀ ਆ ਜਾਂਦਾ, ਵਿੱਚ ਵੀ ਆਉਂਦਾ।
ਗੱਲ ਸੁਣ ਲੈ, ਕਹਿੰਦੇ ਜੇ ਪਾਣੀ ਵਿੱਚ ਆਉਣ ਲੱਗੇ ਐ ਕੱਢਣ ਲੱਗ ਜੀ ਹੋਰ।
ਅੱਛਾ
ਹਾਂ ਕਦੇ ਖੜੇ ਦੇਖੀ ਜਾਵੋ।
ਇਹਦਾ ਇਹ ਹਾਰਨ ਜਹਾਜ਼ ਨੇ ਮਾਰਿਆ,
ਹਾਂ ਹਾਂ
ਹਾਂ ਹਾਂ ਆਹ ਵਾਹ
ਪਾਣੀ ਵਾਲੇ ਜਹਾਜ਼ ਚ।
ਹਾਂ ਜਹਾਜ਼ ਨੇ ਮਾਰਿਆ।
ਵਾਹ, ਮੂਹਰੇ ਆ ਜਾਂਦਾ ਡੰਗਰ ਪਸ਼ੂ ਕੋਈ
ਹਾਂ
ਮਗਰਮੱਛ ਆ ਗਿਆ ਹੁਣ, ਮਗਰਮੱਛ ਆ ਗਿਆ।
ਮਗਰਮੱਛ ਆ ਜਾਂਦਾ।
ਡੰਗਰ ਪਸ਼ੂ ਕਿੱਥੇ ਨੇ? ਕੀ ਹੋ ਗਿਆ? ਬੰਦ ਕਰਤੀ? ਕਹਿੰਦੇ ਤੇਲ ਮੁੱਕ ਗਿਆ।
ਮੋੜੂ ਵਾਲਾ ਮੋੜੂ। ਨਹੀਂ ਨਹੀਂ, ਸਵਾਰੀਆਂ ਚੜਾਉਣੀਆਂ ਹੋਣਗੀਆਂ। ਉਹ ਤੇਲ ਖਤਮ ਹੋ ਗਿਆ ਓਏ।
ਉਹ ਬਿਨਾਂ ਸਵਾਰੀਆਂ ਚੜਾਉਣੀਆਂ ਹੋਣੀਆਂ ਨੇ।
ਓਏ ਚੱਪੂ ਕੱਢੋ।
ਸਵਾਰੀਆਂ ਚੜਾਉਣੀਆਂ ਨੇ।
ਹਾਂ,
ਇਹ ਤਾਂ ਕੁਝ ਹੋ ਗਿਆ ਲੱਗਦਾ ਮੈਨੂੰ।
ਉਹ ਮੇਰੇ ਸਾਹ ਕਾਹਨੂੰ ਭਾਖਿਆ ਕੱਢੀ ਜਾਂਦਾ ਬੁਰੀਆ, ਇੱਥੋਂ ਨਿਕਲਿਆ ਨਹੀਂ ਜਾਣਾ।
ਉਹ ਗਾਂ ਨੂੰ ਇਹ ਇੱਧਰ ਵਾਸੇ ਦਾ ਬੱਸ ਸਟੈਂਡ ਬਣਾਇਆ, ਉਹ ਬੱਸ ਸਟੈਂਡ ਬਣਾਇਆ ਇੱਧਰ, ਉਹ ਬੱਸ ਸਟੈਂਡ ਬਣਾਇਆ।
ਉਹ ਬਸ ਬਸ ਬੱਸ ਸਟੈਂਡ ਬਣਿਆ ਹੋਇਆ ਨਾ ਇਹ।
ਕਿੱਥੇ
ਹੋਰ ਆਓ ਦੇਖੋ।
ਇਹ ਹੁਣ ਆਏ ਲੈ ਕੇ ਜਾਊਗਾ ਘੁਮਾ ਕੇ।
ਇਹਦੇ ਰੱਬ ਦੀ ਐ
ਬਾਬੂ, ਤੇਰਾ ਖੁੰਡਾ ਕਿੱਥੇ ਆ?
ਖੁੰਡਾ ਮੇਰਾ ਇੱਥੇ, ਮੈਂ ਉਹਨੂੰ ਫੜਾ ਦੇਣੀ ਪੀਤ ਨੂੰ।
ਉਹ ਬਾਪੂ ਦਾ ਖੁੰਡਾ ਦੇ ਭਾਈ। ਉਹ ਯਾਰ ਖੁੰਡਾ ਦਾ ਦੇ ਬਾਪੂ ਦਾ।
ਉਹ ਯਾਰ ਖੁੰਡਾ ਹੁਣ ਖੁੰਡੇ ਨਾਲੇ ਖੜੂ ਮੈਂ।
ਇੱਕ ਝੋਲਾ ਕਿੱਥੇ ਆ? ਝੋਲਾ ਵੀ ਦੇ ਮੈਨੂੰ।
ਝੋਲਾ ਮੇਰਾ ਬਸ ਆਹ ਝੋਲੇ ਹੀ ਆ ਹੁਣ ਬਾਬੂ, ਤੂੰ ਚੁੱਪ ਕਰ ਜਾ ਯਾਰ, ਮੈਨੂੰ ਬੁਲਾ ਨਾ।
ਤੇਰਾ ਤਾਂ ਹੁਣ ਦਿਮਾਗ ਖਰਾਬ ਹੋ ਗਿਆ।
ਮੇਰਾ ਦਿਮਾਗ ਪਹਿਲੇ ਹੀ ਖਰਾਬ ਸੀ ਇੱਦਾਂ
ਕਰਤਾ ਤੇਰੇ ਕਰਤਾ ਤੇਰੇ ਵਰਗੇ ਨਲਾਇਕਾਂ ਨੇ ਕਰਤਾ ਸਾਡਾ ਦਿਮਾਗ ਖਰਾਬ, ਨਲਾਇਕਾਂ
ਝੋਲਾ ਸੱਟਿਆ।
ਦਿਮਾਗ ਦਾ ਮੇਰਾ ਬਹੁਤ ਵੱਡਾ ਸੀ।
ਨੇ। ਹਾਂ, ਦਿਮਾਗ ਤਾਂ ਅਸੀਂ ਐ ਜੇ ਜਹਾਜ਼ ਬਣਾ ਤੇ ਦਿਮਾਗ ਨਾਲ
ਤੂੰ ਇੱਕ ਗੱਲ ਤਾਂ ਹੈਗੀ ਆ, ਸਵਾਦ ਦਾ ਤਾਂ ਆਉਂਦਾ ਪੂਰਾ।
ਮੈਨੂੰ ਤਾਂ ਭੋਰਾ ਨਹੀਂ ਆ ਰਿਹਾ, ਮੈਨੂੰ ਤਾਂ
ਹਾਂ, ਆ ਲੈ ਹੁਣ ਦਿਲ ਟਿਕ ਜੇ ਗਿਆ ਮਾੜਾ ਜਿਹਾ ਹਨਾ।
ਨਾ ਮੇਰਾ ਤਾਂ ਭੋਰਾ ਨਹੀਂ ਟਿਕਿਆ, ਤੜਕੜ ਤੜਕੜ
ਤੇਰਾ ਟਿਕ ਗਿਆ ਬਾਬਾ ਦੇ
ਮੇਰਾ ਤਾਂ ਧੱਕ ਧੱਕ ਕਰਦਾ।
ਟਕ ਟਕ ਕਰਦਾ।
ਹਾਂ, ਧੱਕ ਧੱਕ ਕਰ
ਮੇਰਾ ਤਾਂ ਤੜੜ ਤੜੜ ਕਰ ਰਿਹਾ,
ਹਾਂ,
ਇਹਦਾ
ਤੜੜ ਤੜੜ।
ਉਹ ਐ ਦੇਖਾ, ਵਿਊ ਦੇਖ ਤੂੰ, ਵਿਊ ਕਿੰਨੇ ਵਧੀਆ ਵਧੀਆ ਆਉਂਦੇ ਨੇ।
ਪਿਓ ਤਾਂ
ਇੱਧਰ ਵਿਊ ਦੇਖ, ਵਿਊ ਵਿਊ ਮਤਲਬ ਹੁੰਦਾ ਤਸਵੀਰਾਂ ਤਸਵੀਰਾਂ।
ਉਹ ਉਹ ਸਵਾਰੀਆਂ ਉਹ ਵੀ ਚੜਨਗੀਆਂ, ਉਹ ਵੀ ਚੜਨਗੀਆਂ।
ਹਾਂ ਹਾਂ, ਉਹ ਵੀ ਚੜਨਗੀਆਂ। ਹਾਂ, ਉਹ ਵੀ ਚੜਨਗੀਆਂ।
ਆ ਹਾਂ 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 ਹਾਂ, ਇਹ ਦੂਜੇ ਮੁਲਕ ਜਾ ਕੇ
ਬਾਬੂ ਐ ਕਰੀ, ਜੇ ਕਿਸ਼ਤੀ ਡੁੱਬਣ ਲੱਗੀ, ਆ ਦੇਖ ਆ ਦੇਖ ਇੱਧਰ ਮੜ, ਆ ਦੇਖ ਇਹ ਖੁੰਡਾ ਜਿਹੜਾ ਇਹਨੂੰ ਥੱਲੇ ਐ ਲਾ ਲਈ, ਠੀਕ ਆ?
ਵਾਹ,
ਨਵੀਂ ਸਕੀਮ ਦੇ ਇਹ ਥੱਲੇ ਲੱਗੂਗਾ
ਇਹ ਹੋਰ ਪਰ ਹਾਂ, ਇਹ ਤਾਂ ਡੂੰਘਾ ਵਗਦਾ, ਪਰ ਕਿਤੇ ਖੜੂ ਇਹ?
ਫੇਰ ਕਿਤੇ ਖੜੂ ਜਦ ਜਿੱਥੇ ਆਪਾਂ ਖੜਾਂਗੇ ਥੱਲੇ ਜਾ ਕੇ।
ਅੱਛਾ ਬਾਬੂ, ਜੇ ਬੰਦਾ ਫਿਰ ਤਾਂ ਸਕਦੇ ਆਪਾਂ, ਐਂ ਦਾ ਕੀ ਹੁੰਦਾ ਆ?
ਤੇਰੇ ਆ ਤੇਰੇ ਆਪਾਂ ਨੂੰ ਜਾਣਾ ਨਹੀਂ।
ਪਹਿਲਾਂ ਹੀ ਕਰ ਲੈਂਦਾ ਇਸ ਜ਼ਮਾਨੇ ਦਾ।
ਮੈਂ ਪਹਿਲਾਂ ਤੇਰੇ ਪਹਿਲਾਂ ਵੀ ਸਾਰਾ ਕੁਝ ਕਰ ਲੈਣਾ, ਹੁਣ ਨਹੀਂ ਹੈਗਾ ਯਾਰ।
ਇਹ ਪਹਿਲਾਂ ਜਵਾਨੀ ਵੇਲੇ ਫਿਰਦੇ ਨੇ, ਜਵਾਨੀ ਵੇਲੇ ਇਹਨੇ ਤੇਰੀਆਂ ਪਾਈਆਂ ਨੇ।
ਹੁਣ ਤਾਂ ਤੂੰ ਆਏ ਦੱਸ ਦੇ ਬਸ ਵੀ ਭੈਣ ਚੋਦ ਜਮੀ ਮਰ ਮਿਟਿਆ ਕੰਮ ਆ, ਪਹਿਲੇ ਜਮੀ ਡੋਬਤਾ ਮੈਂ।
ਚੱਲ ਐਂ ਕਰ, ਇਹ ਤਾਂ ਮਾਲਕ ਦੀ ਮੌਜ ਆ, ਟੈਨਸ਼ਨ ਨਾ ਲੈ ਤੂੰ।
ਮਾਲਕ ਦੀ ਮੌਜ ਆ, ਇਕੱਲੇ ਮਾਲਕ ਨੂੰ ਯਾਦ ਕਰੀ ਜਾਂਦਾ।
ਚੱਲ ਐਂ ਕਰੋ ਬਸ, ਕੋਈ ਰੱਬ ਰੱਬ ਕਰੋ, ਗਾਹਾਂ ਜਾ ਕੇ ਦੇਖਦੇ ਆਪਾਂ।
ਵਾਹਿਗੁਰੂ ਵਾਹਿਗੁਰੂ ਕਰੋ ਯਾਰ ਬਹਿ ਕੇ।
ਤੈਂ ਤੈਂ ਕੱਲੇ ਨੇ ਸਾਰਾ ਟੱਬਰ ਕੱਢੀ
ਠੀਕ ਆ, ਬਾਏ
ਬਹਿ ਜਾਓ।
ਤੇਰੇ ਪਾਰ ਰੱਖਿਆ।
ਬਸ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਵਾਹਿਗੁਰੂ
ਹਾਂ, ਬਹਿ
ਹਾਂ ਬਹਿ ਜਾਓ।
ਬਸ
ਵਾਹਿਗੁਰੂ।
ਬਸ ਬਸ।
ਲਓ ਜੀ, ਆ ਗਏ ਡੈਮ 'ਚ ਤੇ ਬੋਟ ਚੱਲ ਪਈ ਤੇ ਆਪਣੀ। ਇੰਜੋਏ ਕਰ ਰਹੇ ਸਾਰੇ, ਪਾਣੀ ਪਾਣੀ ਆਲੇ ਦੁਆਲੇ। ਇਹ ਗਹਿਰਾਈ ਕਿਸੇ ਨੇ ਨਹੀਂ ਨਾਪੀ, ਬਹੁਤ ਡੂੰਘਾ ਇਹ। ਇੱਧਰ ਛੋਟੇ ਛੋਟੇ ਬੱਚੇ ਵੀ ਆਏ ਹੋਏ ਨੇ। ਪਹਿਲੀ ਵਾਰੀ ਆਏ ਆ?
ਪਹਿਲੀ ਵਾਰੀ ਆਏ ਜੀ। ਹਾਂ ਜੀ।
ਠੀਕ ਹੈ। ਲਓ ਜੀ, ਜੈਕਾਰੇ ਲਾ ਰਹੇ ਨੇ ਤੇ ਬਸ ਦਾ ਇੰਜਣ ਪੀਟਰ ਇੰਜਣ ਧਰਿਆ ਹੋਇਆ ਇਹ 'ਚ, ਉਹਦੇ ਸਹਾਰੇ ਚੱਲ ਰਿਹਾ ਹੈ। ਤੇ ਉਹ ਅੱਗੇ ਰਿਹਾ ਡੈਮ, ਗੇਟ ਨੇ ਉਹਦੇ ਡੈਮ ਦੇ।
ਤੇ ਵਿਊ ਬਹੁਤ ਵਧੀਆ ਆ ਰਿਹਾ। ਲਓ ਜੀ, ਇੱਕ ਬੋਟ ਆ ਜਾ ਰਹੀ ਹੈ, ਵਾਪਸ ਆ ਰਹੇ ਨੇ ਤੇ ਅਸੀਂ ਅੱਗੇ ਜਾ ਰਹੇ ਹਾਂ। ਛੋਟੇ ਛੋਟੇ ਟਾਪੂ ਵੀ ਬਣੇ ਹੋਏ ਨੇ ਤੇ ਚਾਰ ਸੌ ਰੁਪਿਆ ਘੰਟੇ ਦਾ ਲੈਂਦੇ ਨੇ ਇਹ ਟਾਪੂ ਦੇ ਘੁਮਾਉਣ ਵਾਸਤੇ। ਤੇ ਆਲੇ ਦੁਆਲੇ ਪਾਣੀ ਆ, ਵਿਚਾਲੇ ਆ ਗਏ ਤੇ ਵਿਚਾਲੇ ਆ ਗਏ ਤੇ ਚਾਰੇ ਪਾਸੇ ਪਾਣੀ ਪਾਣੀ ਆ। ਤੁਸੀਂ ਬੋਟ ਕੱਢ ਲਓ ਉੱਧਰ, ਕੋਈ ਨਹੀਂ ਬਣਵਾ ਦਿੰਦੇ ਆ।
ਪਿੰਡ ਦਾ ਕੰਮ ਆ।
ਤੇ ਬੋਟਾਂ ਹੀ ਚੱਲਦੀਆਂ ਨੇ। ਲਓ ਜੀ, ਬਿਲਕੁਲ ਵਿਚਾਲੇ ਆ ਗਏ ਡੈਮ ਦੇ। ਪਿੰਡਾਂ ਵਾਲੇ ਹੀ ਵੜ ਸਕਦੇ ਆ, ਉਰੇ ਸ਼ਹਿਰੀ ਨਹੀਂ ਕੋਈ ਆਉਂਦਾ। ਧੁੱਪ ਬਹੁਤ ਪੈ ਰਹੀ ਹੈ ਇੱਧਰ।
ਇਹਦੀ ਬਣਾ ਕੇ ਭਰਜਾਈ ਨੂੰ ਭੇਜ।
ਆ ਦੇਖੀ ਭਾਬੀ ਕਿੱਥੇ ਬੈਠਾ ਇਹ। ਲਓ ਜੀ, ਇੱਧਰ ਆ ਗਿਆ ਕੈਸ਼ੀਅਰ, ਟਿਕਟਾਂ ਇਕੱਠੀਆਂ ਕਰਦਾ ਫਿਰ ਰਿਹਾ। ਬਾਬੇ ਮੇਰੀ ਵੀਡੀਓ ਬਣਾ ਦੋ। ਨਿੱਕਾ ਮਾਮਾ ਡਰਿਆ ਬੈਠਾ ਹੈ। ਡਰ ਲੱਗ ਰਿਹਾ, ਡਰ ਲੱਗ ਰਿਹਾ ਆ, ਉੱਤੋਂ ਉੱਤੋਂ ਕਹਿ ਰਿਹਾ, ਉੱਤੋਂ ਕਹਿ ਰਿਹਾ। ਲਓ ਜੀ, ਇੱਧਰ ਆ ਗਈ ਬੋਟ।
बच्चे के भी लीजिएगा।
ਲਓ ਜੀ, ਸਵਾਦ ਫੇਰ ਆ ਰਹੇ ਨੇ।
ਘੁੰਮਣ ਵਾਸਤੇ ਲੈ ਜਾਂਦੇ ਨੇ, ਟਿਕਟ ਅੱਡ ਲੱਗਦੀ ਹੈ। ਫੋਟੋ ਖਿੱਚ ਦੇ ਇੱਕ। ਆਧਾਰ ਕਾਰਡ ਚੱਲੂਗਾ? ਓਏ ਹਾਂ, ਆਧਾਰ ਕਾਰਡ ਚੱਲੂ ਕਹਿੰਦਾ ਬਾਈ, ਕਹਿੰਦਾ ਆਧਾਰ ਕਾਰਡ ਚੱਲ ਜੂਗਾ।
ਆਧਾਰ ਕਾਰਡ ਚੱਲ ਜੂ ਬਾਈ। ਹੈ ਬਾਈ, ਓ ਬਾਈ ਮੈਂ ਆਧਾਰ ਕਾਰਡ ਚੱਲ ਜੂ।
ਸੇਵਾ ਨਹੀਂ ਵੀਰੇ,
ਹੈ
ਹੁਣ ਮੈਂ ਉੱਪਰ ਚੜੂ।
ਕਿੰਨੇ ਕੁ ਬਣ ਗਏ?
ਆ ਗਏ ਜੀ, ਕਿਰਾਇਆ ਮਿਲ ਗਿਆ ਵੀਰੇ?
ਹਾਂ ਜੀ, ਮਿਲ ਗਿਆ।
ਪੜੋ ਕੋਈ ਆ ਇਹ ਨੂੰ ਬੜਾ ਚੱਕਦੇ ਯਾਰ। ਮੈਂ ਇਹ ਕਹਿਣਾ, ਇਹ ਤਾਂ ਹੌਲੀ ਚੱਲਦੀ ਆ, ਮਾੜੀ ਇੰਜਣ ਨੂੰ ਚੱਕਦਾ।
ਹਾਂ, ਇੰਜਣ ਦੀ ਰੇਸ ਚੱਕ ਕੇ ਕਿਤੇ ਊਂ ਨਾ ਘੁਮਾ ਦੇ ਕਿਸੇ ਹੋਰ ਪਾਸੇ ਨੂੰ।
ਉਹ ਨਹੀਂ, ਪਹਿਲਾਂ ਹੀ ਮੈਂ ਚਲਾਉਂਦਾ ਰਿਹਾ ਤਾਂ ਮਾੜਾ ਇੱਕ ਵਾਰੀ ਚਲਾਈ ਸੀ ਮੈਨੇ ਆਪਣੇ ਪਿੰਡ।
ਹਾਂ, ਆਪਣੇ ਪਿੰਡ ਚਲਾਈ ਟੋਬੇ ਚ ਦੇਖ ਮਾੜੀ ਜੀ ਚੱਕੀ ਇੰਨੀ ਕੁ, ਇੰਨੀ ਨਾ ਚੱਕ ਲਈ ਕਿਤੇ, ਥੋੜੀ ਚੱਕ ਕੇ ਦੇਖ ਲੈ।
ਹਾਂ, ਇਹ ਛੱਡੀ ਹੋਈ ਸੀ। ਹਾਂ, ਉਹ ਨਹੀਂ, ਇੰਨੀ ਨਹੀਂ ਚੱਕਦਾ ਮੈਂ, ਟੈਨਸ਼ਨ ਲਾ ਦੂੰ।
ਅੱਛਾ,
ਦੇਖਾ ਮੈਂ ਇੱਕ
ਤੂੰ ਮੈਂ ਕਹਿੰਦਾ ਰਹਿਣ ਦੇ ਯਾਰ, ਇੱਧਰ ਨਾ ਮੋੜਦੀ ਇਹਨੂੰ।
ਉਹ ਨਹੀਂ, ਤੇ ਫਿਰ ਐਂ ਕਰ, ਮੈਂ ਤਾਂ ਮੂਹਰੇ ਬੈਠੂਗਾ ਉੱਥੇ ਉੱਪਰ।
ਕਿੱਥੇ?
ਉਹ ਉੱਥੇ ਹਾਂ ਹਾਂ, ਮਾੜਾ ਬਾਏ ਕਰੀ, ਉਹ ਮੇਰੇ ਬਾਪੂ ਥੋੜਾ ਇੱਧਰ ਰੱਖੀ ਮਾੜਾ ਜਿਹਾ।
ਉਹ ਉੱਥੇ ਬੈਠਣਾ ਹੈ? ਉਹ ਤਾਂ ਆ ਚਿੰਬੜਾ ਰੇਸ ਚੱਕੇ ਹੁਣ ਨਾ, ਰੇਸ ਚੱਕੇ ਹੁਣ।
ਮਾੜੀ ਲੈ ਲਾ।
ਹਾਂ ਹਾਂ,
ਦੇਖਦਾ ਤਾਂ ਨਹੀਂ ਕੋਈ?
ਨਾ ਨਾ ਨਾ, ਉਹ ਉਹ ਬਸ ਇਹ ਰੇਸ ਜ਼ਿਆਦਾ ਚੱਕੀ ਜਾਊਗੀ।
ਚਲ ਐਂ ਕਰ, ਮੂਹਰੇ ਬਹਿ ਜਾ, ਮੈਂ ਇੰਜਨ ਮੂਹਰੇ ਬਹਿ ਜਾ।
ਉਹ ਹੁਣ ਮੂਹਰੇ ਬੈਠਣ ਦੀ ਜਿੱਦ ਕਰੇਗਾ।
ਮਾੜਾ ਜਿਹਾ ਬੈਠ ਜਾਣ ਦਾ ਨਾ ਕਰ।
ਹਾਂ, ਉਹ ਜ਼ਿਆਦੇ, ਹਾਂ ਜ਼ਿਆਦੇ ਨਾ ਜਾਈ।
ਉਹ ਉਹ ਨਹੀਂ ਨਹੀਂ, ਮਾੜਾ ਚੜਦਾ।
ਚੱਲ
ਓ ਓ ਓ ਖਾ, ਉਹ ਮਾੜਾ ਬੈਠ ਤਾਂ ਜਾਂਦਾ।
ਉਹ ਚੱਲ ਲੈਣ ਦੇ ਬੜੇ ਹਾਂ,
ਥੱਲੇ ਥੱਲੇ। ਉਹ ਮੈਂ ਉਹ ਮੇਰੇ ਮਨ ਚ ਰਹਿ ਜੂ, ਉਹ ਮੇਰੇ ਮਨ ਚ ਰਹਿ ਜੂ।
ਨਹੀਂ ਨਹੀਂ
ਤੈਨੂੰ ਪਤਾ ਹੈ ਛਾਲ ਮਾਰੂ ਉੱਥੋਂ।
ਛਾਲ ਮਾਰੂ? ਇਹ ਨਹੀਂ ਮਾਰਦਾ ਯਾਰ ਛਾਲ ਯਾਰ।
ਯਾਰ ਯਾਰ ਆ ਜਾ ਆ ਜਾ ਆ ਜਾ, ਉਰੇ ਬਹਿ ਜਾ, ਬੰਦਿਆਂ ਵਾਂਗੂ ਬਹਿ ਜਾ, ਢੂਹਾ ਘੁੱਟ ਦੂੰ ਐ ਦੇਖ ਲੈ, ਆਲੇ ਦੁਆਲੇ ਫਿਰੀ ਜਾਂਦਾ ਭੱਜਿਆ।
ਹੁਣ ਘੁੰਮਣਾ ਯਾਰ।
ਉਹ ਮੇਲੇ ਲਵਾਉਣੇ ਸੀ, ਆ ਲੋਕ ਖੜੇ ਨੇ ਇੰਨੇ ਟਿਕੇ ਬੈਠੇ ਨੇ।
ਓ ਯਾਰ ਓਏ
ਬੰਦੇ ਵਾਂਗੂ ਬੈਠਣਾ ਕਿ ਨਹੀਂ ਬੈਠਣਾ? ਬਹਿ ਜਾ ਬਹਿ ਜਾ ਬਹਿ
ਕਮਾਲ ਕਰਤੀ ਯਾਰ, ਇਹਨੇ ਕੱਢਣੇ ਕਰ ਲਏ ਤੂੰ।
ਓ ਮੇਰੇ ਸ਼ੌਕ ਨੇ ਬਾਪੂ।
ਜਾ।
ਇਹ ਸ਼ੌਂਕ ਟੱਟੂ ਦੇ ਸ਼ੌਂਕ ਨੇ ਵੀ ਕਿਸ ਨੂੰ ਹਾਰ ਮਾਰੇਗਾ।
ਹੋਰ ਹੁਣ ਉਹ ਨਹੀਂ ਮਾਰਦਾ ਕਿਸ ਤੂੰ ਸਾਲ ਟੈਕਸ।
ਵਾਹ ਤੇਰੇ ਇਹਦਾ ਜਮੀ ਕਮਾਲ ਕਰਤੀ।
ਹੱਥ ਬਾਤ ਕੀ
ਉਹ ਹੁਣ ਤਾਂ ਗੱਲ, ਹੁਣ ਤਾਂ ਨੇੜੇ ਆ ਗਿਆ, ਹੁਣ ਤਾਂ ਤਰੱਕੀ ਲੰਘ ਜੂਗਾ।
ਉਹ ਨਹੀਂ ਨਹੀਂ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ
ਮੈਂ ਤਾਂ ਜਾ ਮੈਂ ਕੇ ਦੇਖ ਲਾ।
ਓ ਯਾਰ, ਓ ਯਾਰ ਕਿਉਂ ਤੂੰ ਫਿਰ ਮੈਂ ਹੁਣ ਪਿੰਡ ਜਾਂਦਾ ਨਹੀਂ ਹੈਗਾ,
ਬਹਿ ਜਾ, ਕਿਉਂ ਮਚਾਉਣਾ ਮੇਰਾ ਕਾਲਜਾ?
ਮਾਰੀ ਨਾ ਮਾਰੀ ਮਾਰੀ।
ਮੈਂ ਪਿੰਡ ਜਾਂਦਾ ਨਹੀਂ ਹੈਗਾ ਜੇ ਤੂੰ ਇਹ ਕੰਮ ਕਰਿਆ ਮੇਰੇ ਨਾਲ।
ਤੂੰ ਬੰਨੀ ਜਾਂਦਾ।
ਇਹ ਪਹਿਲਾਂ ਤੇ ਤੋਂ ਡਰਦਾ ਹੀ ਭੱਜਿਆ ਹੋਇਆ ਹੈ।
ਹਾਂ, ਮੈਂ ਨਹੀਂ ਜਾਂਦਾ। ਪਹਿਲਾਂ ਆਪਣੀ ਗੱਲ ਕੀ ਹੋਈ ਸੀ ਕਮਰੇ ਦੇ ਵਿੱਚ ਉੱਥੇ?
ਨਹੀਂ ਮਾਰੀ ਨਾ, ਆਹ ਗੱਲ ਹੋਈ ਸੀ ਤੇਰੇ ਨਾਲ।
ਬਹਿ ਜਾ ਬਹਿ ਜਾ ਬਹਿ ਜਾ, ਮੈਂ ਉਹ ਬੰਦੇ ਬੰਨ ਕੇ ਲੈ ਜੂ,
ਇਹ ਬੰਦੇ ਉਹ ਕੁੱਤੇ ਦੀ ਪੂੰਛ ਸਿੱਧੀ ਹੋ ਜੂ ਪਰ ਇਹ ਨਹੀਂ ਸਿੱਧਾ ਹੁੰਦਾ।
ਉਹ ਤੂੰ ਸਮਝਦਾਰ ਹੈ ਬੜੇ ਭਾਈ, ਤੂੰ ਸਮਝਦਾਰ ਹੈ।
ਗਾਹਾਂ ਬੰਨ ਕੇ ਲੈ ਜੂ, ਜੱਗੇ ਬੰਨ ਕੇ ਲੈ ਜੂ, ਬੰਨ ਕੇ ਨੂੰ
ਬਹਿ ਜਾ।
ਪਹਿਲਾਂ ਮੈਂ ਖੁੰਡਾ ਸੱਟ ਉੱਥੇ ਬਾਰ ਬਾਰ ਉਹ ਕਰ ਸੱਟਦਾ ਸੱਟਦਾ ਖੁੰਡਾ ਪਹਿਲਾਂ ਖੁੰਡਾ ਸੱਟਿਆ ਦਾ ਪਹਿਲਾਂ ਪਹਿਲਾਂ ਮੈਂ ਨਹੀਂ ਜਾਂਦਾ ਹੈਗਾ।
ਤੂੰ ਕਿਉਂ ਇਹਦਾ ਨਹੀਂ ਇਹਦਾ ਇਹ ਖੂਟਾ ਬਿਨਾ ਤੁਰੂਗਾ ਕਿਵੇਂ
ਜਾਏਗਾ ਤੂੰ, ਜਾਏਗਾ ਤੂੰ, ਜਾਣਾ ਪਊਗਾ।
ਹੈ?
ਠੀਕ ਆ, ਮੈਂ ਦੱਸੂ ਤੈਨੂੰ ਕਹਾਂ ਉਤਰਾ ਲੈ ਉੱਤੇ ਚੱਲ ਚੱਲ ਚੱਲ, ਤੂੰ ਕਹਾਂ ਚੱਲ ਲੈ।
ਨਾਲੇ ਖੁੰਡਾ ਨਾਲ ਚੱਕਿਆ ਕਰ, ਤੈਨੂੰ ਮੈਂ ਇੱਕ ਵਾਰੀ ਕਹਿਤੀ ਗੱਲ, ਤੇਰਾ ਪਿੰਡ ਵੀ ਤੇਰਾ ਇਹੀ ਕੰਮ ਹੁੰਦਾ।
ਤੂੰ ਇਹਨੂੰ ਇਹਨਾਂ ਨਾ ਘੂਰੇ ਕਰ ਥੋੜਾ ਜਿਹਾ ਠੀਕ ਹੈ।
ਉਹ ਕੋਰੇ ਟਿਕੇ ਵੀ
ਉਹ ਮੇਰੇ ਵਾਲਾ ਮੇਰੇ ਵਾਲੇ ਨੂੰ ਕਿੰਨੇ ਲੋਕ ਗਏ ਨੂੰ ਮੈਂ।
ਗੱਲ ਸੁਣ ਯਾਰ, ਬਹੁਤ ਚਾਚੇ ਜਦ ਸਾਂਭੇ ਨਹੀਂ ਛੋਟਾ ਹੁੰਦਾ ਸੀ ਹੈਂ,
ਹਾਂ
ਉਹ ਸਾਹਮਣੇ ਨੂੰ,
ਨਾ ਤਾਂ ਇਹਨੇ ਮੈਨੂੰ ਨਾ ਤਾਂ ਇਹਨੇ ਮੈਨੂੰ ਪੜ੍ਹਾਇਆ ਨਾ ਲਿਖਾਇਆ, ਆਪ ਤਾਂ ਸ਼ਰਾਬ ਪੀ ਜਾਂਦਾ ਸੀ ਸਾਰਾ ਦਿਨ।
ਉਹ ਬਗਿਆੜਾ ਤਾਂ ਤੇਰੇ ਜਾਂ ਕੰਡੇ ਦਾ ਤੇਰੇ ਬੀਜੇ ਹੋਏ ਨੇ, ਤੈਨੂੰ ਹੀ ਚੁਗਣੇ ਪੈਣਗੇ ਹੁਣ।
ਉਹ ਮੈਨੂੰ ਤਾਂ ਚੁਗ ਚੁਗਦਾ ਰਿਹਾ, ਚੁਗਦਾ ਰਿਹਾ।
ਹੈਂ ਨਾਲ ਮੈਨੂੰ ਦੁਖੀ ਕਰ ਰੱਖਿਆ ਹੈ।
ਫੇਰ ਹੁਣ ਪੰਦਰਾਂ ਦਿਨ
ਨਾਲੇ ਪਿੰਡ ਦੇ ਵਿੱਚ ਗੰਦ ਮਾਰ ਕੇ ਪਿੰਡ ਚ ਨੇ।
ਬਹਿ ਉੱਤੇ ਬਹਿ ਬਹਿ।
ਉਹ ਮੈਂ ਬਣਾਇਆ ਭਾਗ ਜਾਂਦਾ ਮੈਂ।
ਬਹਿ ਜਾ, ਟਿਕਾਈ ਨਾਲ ਬਹਿ ਜਾ, ਟਿਕਾਈ ਨਾਲ ਬਹਿ ਜਾ, ਬਸ ਬਸ।
ਸਿਆਣਾ ਬਣੀ ਜਾਂਦਾ, ਇਹਨਾਂ ਨੇ ਭੱਖੀ ਦਾ ਹੁੰਦਾ, ਸਿਆਣਾ ਬਣੀ ਜਾਂਦਾ।
ਗੋਡੀ ਹੱਥ ਲਵਾ ਲਾ ਮੈਂ ਤਾਂ।
ਹਾਂ ਗੋਟੀ ਮੈਂ ਲਾ ਦੇ ਗੋਟੀ ਹੱਥ।
ਚੱਲ ਤੂੰ ਵੀ ਨਾ ਲਾ ਹਜੇ, ਗੋਡੀ ਹੱਥ ਲਾਏ ਤੇ ਜ਼ਿਆਦੇ ਹੋ।
ਹੁਣ ਤੂੰ ਐ ਦੱਸ, ਮੈਂ ਨਿਆਣਾ, ਮੈਂ ਉਹਦੇ ਵਿੱਚ ਛਾਲ ਮਾਰਨ ਲੱਗਿਆ ਕਿਤੇ?
ਤੇਰਾ ਨਹੀਂ ਪਤਾ ਕਿੱਥੇ ਹੱਥ ਫਸਾ ਲੈ।
ਉਹ ਸਾਨੂੰ ਤਾਂ
ਚਲ ਬਾਬਾ ਤੂੰ ਐ ਕਰ, ਵਗ ਜਾ, ਮੈਂ ਤੇਰੇ ਮੂਹਰੇ ਬੰਨੇ ਹੱਥ।
ਕੋਈ ਨਾ, ਬਹਿ ਜਾ ਤੂੰ ਟੇਕ ਕੇ ਬਹਿ ਜਾ, ਆਉਣ
ਬਸ ਠੀਕ ਆ, ਮੈਂ ਬਹਿ ਜਾ, ਨਹੀਂ ਆਉਂਦਾ।
ਬਹਿ ਜਾ ਬਸ।
ਵਾਲਾ ਕੰਡਾ ਬਸ ਆ ਗਿਆ ਥੋੜੀ
ਇੱਧਰੋਂ ਬੁਰਾ ਆ ਗਿਆ, ਇਹਨੂੰ ਕਿਹਨੇ ਦੱਸਤਾ ਮੈਂ ਉੱਥੇ ਨੈਣਾ ਦੇਵੀ ਗਿਆ ਹੋਇਆ ਇਹ?
ਉਹ ਤਿੰਨ ਦਿਨ ਹੋ ਗਏ ਤੈਨੂੰ ਟੋਰਦੇ ਫਿਰਦੇ ਨੂੰ, ਮੈਂ ਵੀ ਇਹਨੂੰ ਮਸਾਂ ਉੱਥੇ ਫੜਿਆ ਸੀ।
ਮੈਂ ਤਾਂ ਚੰਗਾ ਭਲਾ ਐਸੀ ਜ਼ਿੰਦਗੀ ਜਿੰਦਾ ਸੀ, ਕਮਰਾ ਲਿਆ ਹੋਇਆ ਸੀ ਉੱਥੇ ਨਜ਼ਾਰੇ ਨਾਲ, ਪਤਾ ਨਹੀਂ ਕਿਹੜੇ ਕੰਜਰ ਨੂੰ ਦੱਸਤਾ ਵੀ ਨੈਣਾ ਦੇਵੀ ਵਗ ਗਿਆ।
ਤੂੰ
ਭੈਣ ਜੋ ਸਾਰੇ ਕਪੜਿਆਂ ਦੇ ਪੈਸੇ ਖਾ ਕੇ ਫੇਰ ਪਿੰਡ ਵੜਦਾ ਤੂੰ।
ਤੂੰ ਤਾਂ ਹਾਂ ਤੂੰ ਤਾਂ ਹੈ ਦੀ ਜ਼ਿੰਦਗੀ ਜਿਹਦਾ ਤੇ ਇਹਨਾਂ ਦੀ ਬਰਬਾਦ ਕਰ ਰੱਖੀ ਹੈ ਤੈਂ। ਹੈ
ਕੋਈ ਨਹੀਂ, ਦੇਖਣਾ ਰੋਕ ਲੇਗਾ ਤੂੰ ਮੈਨੂੰ।
ਬਹਿ ਜਾ ਤੂੰ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਤੂੰ ਬਹਿ ਜਾ ਬਹਿ ਜਾ ਬਹਿ ਜਾ। ਉਹ ਹੁਣ ਹੁਣ ਇਹਨੇ ਮੈਂ ਸਮਝਾਤਾ।
ਚੱਲ ਠੀਕ ਆ, ਠੀਕ ਆ, ਓਕੇ ਬਾਈ, ਬਸ ਠੀਕ ਆ, ਠੀਕ ਆ।
ਲਓ ਜੀ, ਪਹੁੰਚ ਗਏ ਟਾਪੂ ਤੇ। ਤੇ ਮੰਦਰ ਹੋ ਰਿਹਾ। ਅੱਧਾ ਘੰਟਾ ਲੱਗਿਆ ਪੂਰਾ ਆਉਣ ਨੂੰ, ਅੱਧੇ ਘੰਟੇ 'ਚ ਪਹੁੰਚ ਗਏ। ਪਹਿਲੀ ਵਾਰੀ ਆਏ ਜੀ ਬਾਲਕ ਨਾਥ, ਆਏ ਸਾਲ ਹੀ ਮੁੜ ਜਾਂਦੇ ਸੀ, ਤੇ ਐਤਕੀ ਦੇਖਦੇ ਆ ਫਿਰ।
ਲਓ ਜੀ, ਵੀਡੀਓ ਦੇਖਣ ਨੂੰ ਵੀ ਮਿਲ ਜੂਗੀ, ਬਹੁਤ ਵਧੀਆ ਵੀਡੀਓ ਬਣਾਈਆਂ ਨੇ ਆਪਾਂ ਨੇ ਵਿੱਚ, ਤੇ ਆਪਾਂ ਇਹਦੇ ਵਿੱਚ ਹੀ ਪਾਵਾਂਗੇ ਆਪਣੇ ਬਲੌਗ ਦੇ ਵਿੱਚ। ਦੇਖਦੇ ਹੋ ਸ਼ਾਰਟ ਸ਼ਾਰਟ ਵੀਡੀਓ ਥੋੜ੍ਹੀਆਂ ਥੋੜ੍ਹੀਆਂ ਵਧੀਆ ਬਣਾਈਆਂ ਨੇ ਆਪਾਂ ਨੇ, ਜ਼ਰੂਰ ਦੇਖਿਓ।
ਆ ਆ ਤਾਂ ਬੈਗ ਉਰੀ ਆ ਜੇ ਆਪਣਾ।
ਟੀਮ ਟੀਮ ਕਰਦਾ ਕਰਦਾ ਕਿਤੇ ਉਰੀ ਨਾ।
ਲਓ ਜੀ ਲਓ।
ਕੋਈ ਨਹੀਂ, ਤੁਸੀਂ ਉਤਾਰ ਦਾਂ ਤੁਹਾਨੂੰ।
ਓਏ ਆ ਬੈਗ ਆਪਣਾ ਯਾਰ। ਬੱਗੀ ਸੁਣੇ ਨਹੀਂ ਰਿਹਾ।
ਓਏ ਤੁਸੀਂ ਤਾਂ ਮੂਹਰੇ ਆ ਜਾਓ ਯਾਰ, ਕਿੱਥੇ ਬੰਦਾ ਕੈਮਰੇ ਵਾਲਾ?
ਬੱਗੀ ਬੱਗੀ ਉਹਦਾ ਆ ਬੈਗ ਕਿਹਦਾ?
ਉਹ ਜੀ, ਉਹ ਦੇਖੋ
ਓ ਯਾਰ ਬੈਗ ਚੱਲ ਮੈਂ ਟੱਕਰ ਲੈਣਾ ਯਾਰ।
ਕੋਈ ਆਪਣੀ ਹੈ। ਤੂੰ ਚੱਕ ਓਏ, ਤੂੰ ਇੱਥੇ ਆਇਆ ਹੋਇਆ, ਤੇਰਾ ਕੋਈ ਚੱਕ ਰਿਹਾ ਇਹਨੂੰ।
ਹੋਰ ਯਾਰ ਮੈਂ ਕਹੀ ਨਾ ਬੈਗ ਬੈਗ। ਖੜ ਜਾ ਖੜ ਜਾ, ਉੱਤਰ ਲੈਣ ਦੋ,
ਓਏ
ਉੱਤਰ ਲੈਣ ਦੋ, ਉੱਤਰ ਲੈਣ ਦੋ।
ਹੁਣ ਤੂੰ ਚੱਲ ਆ ਜਾ, ਚੱਲ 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 ਓਏ ਚੱਲ ਆ ਜਾ ਬਾਪੂ, ਆ ਜਾ ਆ ਜਾ ਆ ਜਾ ਆ ਜਾ,
ਆਏ ਹਾਏ ਆਏ ਮਾਰਤੇ ਤੇ ਉਹ ਕੰਜਰ ਨੇ। ਓ ਹੋ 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 ਹੋ, ਕਾਹਦਾ ਟੱਟੂ ਆਇਆ ਸਵਾਦ ਤੇਰਾ ਡੋਬ ਤੇ ਸੀ ਸਾਰੀ ਬੰਦੇ ਯਾਰ।
ਹੌਲੀ ਹੌਲੀ। ਕਿਉਂ ਸਵਾਦ ਆਇਆ ਕਿ ਨਹੀਂ? ਹੁਣ ਤਾਂ ਦਿਲ ਜਾ ਖੜ ਗਿਆ, ਹੁਣ ਤਾਂ ਕੋਈ ਚੱਕਰ ਨਹੀਂ ਅਗਲੀ ਵਾਰ ਤਾਂ।
ਦਿਲ ਖੜਿਆ ਹੋਵੇ ਉਰੇ ਆ ਕੇ।
ਹਾਂ
ਯਾਰ ਸੁੱਕੇ ਜਾ ਆਇਆ ਜਦ ਖੜਿਆ
ਹਾਂ ਜਦ ਖੜਿਆ ਵਾਪਸ ਤਾਂ ਮੈਂ ਇੱਧਰ ਵੀ ਜਾਂਦੀ ਨਹੀਂ, ਮੈਂ ਇੱਧਰ ਵੀ ਜਾਊਂ ਤੁਰ ਕੇ, ਤੁਰ ਕੇ ਲੰਘ ਜੂ ਮੈਂ ਤਾਂ।
ਵਾਪਸ ਜਾਣ ਤੋਂ ਤੂੰ ਡਰਦਾ ਕਿੱਧਰ ਜਾਏਗਾ? ਉਹ ਤੁਰ ਕੇ ਦਾ ਬਹੁਤ ਬਾਟ ਪਊਗੀ ਯਾਰ।
ਨਾ ਨਾ ਨਾ, ਮੈਂ ਤਾਂ ਤੁਰ ਕੇ ਲੰਘ ਜੂ ਬਸ।
ਬੜੇ ਭਾਈ, ਉਧਰ ਦੀ ਸੜਕ ਹੈ, ਉਧਰ ਦੀ ਸੜਕ ਹੈ।
ਹੈ
ਉਹ ਤੂੰ ਕਾਹਨੂੰ ਦੱਸਤੀ ਸੜਕੇ ਨੂੰ ਯਾਰ, ਐਡੀ ਦੂਰ ਕਿਹੜਾ ਜਾਊਗਾ, ਸਾਰੀ ਦਿਹਾੜੀ ਲੱਗ ਜੂਗੀ। ਉਹ ਰੋਜ਼ ਫੇਰ ਲੰਘ ਜਾ, ਕੋਈ ਚੱਕਰ ਨਹੀਂ ਯਾਰ।
ਉਹ ਨਹੀਂ ਨਹੀਂ, ਮੈਂ ਨਹੀਂ ਜਾਣਾ ਉਦੋਂ ਦੀ ਬਾਈ, ਮਸਾਂ ਨਿਕਲਿਆ। ਆ ਜਾ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ, ਆ ਜਾ ਮੇਰਾ ਵੀਰ ਬਣ ਕੇ ਆ ਜਾ ਭੱਜ।
ਤੇਰੇ ਤਾਂ
ਚਲੋ ਫਿਰ ਬਾਬੇ ਬਾਲਕ ਨਾਥ ਦੇ ਮੱਥਾ ਟੇਕ ਦਈਏ।
ਹਾਂ ਹਾਂ ਆ ਜਾ ਆ ਜਾ।
ਹਾਂ, ਹੁਣ ਜਿਹੜਾ ਜਿਹੜੀ ਤੇਰੀ ਖੁਆਇਸ਼ ਸੀ ਉਹ ਪੂਰੀ ਕਰਨ ਵਾਸਤੇ ਆ ਗਏ।
ਹਾਂ
ਓਏ
ਤੈਨੂੰ ਬਾਲਕ ਨਾਥ ਤੇ ਮੱਥਾ ਟਿਕਾ ਲੈਣੇ ਆ।
ਬਸ ਠੀਕ ਆ, ਆ ਜਾਓ।
ਓਏ ਆਏ
ਹਾਏ।
ਉਹ ਹੁਣ ਤਾਂ ਪਹੁੰਚ ਗਿਆ, ਹੁਣ ਤਾਂ ਡੱਬੇ ਬਾਬੇ ਬਾਪੂ।
ਆਏ ਓਏ, ਉਸੇ ਦਾ ਡਰ ਲੱਗਿਆ ਪਿਆ ਹੁਣ ਤੱਕ।
ਤੇ ਆ ਤੇਰਾ ਬਾਬੇ ਦੇ ਬਾਲਕ ਨਾਥ ਦੇ ਮੱਥਾ ਟੇਕਾ ਕੇ ਤਾਂ ਦਿਲ ਜਾ ਖੜ ਜੂਗਾ।
ਆਏ ਆਏ ਆਏ, ਕੀ ਤੈਨੂੰ ਦੱਸਿਆ?
ਤੈਨੂੰ ਮੈਂ ਦੱਸਿਆ ਸੀ ਵੀ ਮੈਂ ਤੈਨੂੰ ਦੱਸਿਆ ਸੀ ਮੈਂ ਹੈਗਾ।
ਲੈ ਤੂੰ ਹੈਗਾ, ਤੂੰ ਤਾਂ ਅਣ ਹੋਇਆ,
ਉਹ ਮੈਂ ਤੈਰ ਕੇ ਤੈਨੂੰ ਕੱਢ ਲੈਣਾ, ਕੀ ਚੱਕਰ ਦੀ ਆ?
ਤੂੰ ਆਪ ਹੀ ਨਿਕਲਿਆ ਹੋਇਆ।
ਤੈਨੂੰ ਡੁੱਬਣ ਥੋੜੀ ਦਿੰਦਾ ਸੀ ਮੈਂ।
ਆਏ ਆਏ ਆਏ,
ਨਹੀਂ ਡਿੱਗਣਾ, ਚੱਲ ਚੱਲ ਬਸ ਆ ਜਾ ਆ ਜਾ ਵੀ।
ਲਓ ਜੀ, ਪਹੁੰਚ ਗਏ ਆਪਾਂ ਟਾਪੂ ਤੇ, ਤੇ ਚੱਲਦੇ ਆ ਅੱਗੇ। ਵਧੀਆ ਵਿਊ ਆ, ਫੋਟੋ ਫੋਟੋ ਖਿੱਚਣ ਨੂੰ ਵਧੀਆ। ਮੋਟਰਸਾਈਕਲਾਂ ਤੇ ਪਹੁੰਚੇ ਹੋਏ ਨੇ ਬੰਦੇ ਉਰੇ। ਸੜਕ ਵੀ ਆਉਂਦੀ ਆ ਵੈਸੇ, ਬੱਸ ਵੀ ਆਉਂਦੀ ਆ, ਪਰ ਆਪਾਂ ਬੋਟ 'ਚ ਸਾਰੇ ਕਹਿੰਦੇ ਸੀ ਵੀ ਬੋਟ 'ਚ ਜਾਣਾ, ਤਾਂ ਕਰਕੇ ਆਪਾਂ ਬੋਟ ਤੇ ਆ। ਬੋਟਾਂ ਖੜੀਆਂ ਨੇ ਤੇ ਇੱਥੋਂ ਵਾਪਸ ਲੈ ਜਾਣਗੇ, ਅੱਧਾ ਘੰਟਾ ਫਿਰ ਲੱਗਣਾ ਜਾਣ ਵਾਸਤੇ।
ਹੈਲੋ, ਪੂਰੇ ਪਾਣੀ ਹੁੰਦਾ ਸੀ ਨਾ ਆਹ ਸਾਰੀ ਆਹ ਲੁਕੀ ਹੋਈ ਸੀ ਆਹ।
ਕਿਸੇ ਟਾਈਮ ਆ ਸਾਰਾ ਭਰਿਆ ਹੁੰਦਾ ਸੀ ਪਾਣੀ ਨਾਲ, ਤੇ ਪਾਣੀ ਘਟਦਾ ਘਟਦਾ ਘਟ ਗਿਆ ਹੁਣ।
ਆਹ ਉਹ ਪਹਾੜ ਵੀ ਲੁਕਿਆ ਹੋਇਆ ਹੁੰਦਾ ਸੀ।
ਉਹ ਪਹਾੜ ਦੇ ਉੱਪਰ ਪਾਣੀ ਹੁੰਦਾ ਸੀ ਬਾਪੂ?
ਹੈ, ਆਹ ਸਾਰਾ ਲੁਕਿਆ ਹੋਇਆ ਸੀ ਬਾਈ ਆਹ ਪਹਾੜੀ, ਇੰਨਾ ਪਾਣੀ ਸੀ ਉਰੇ।
ਪਾਣੀ ਹੁੰਦਾ ਸੀ ਪਹਾੜ ਕੋਲ? ਅੱਛਾ, ਇੰਨਾ ਪਾਣੀ ਤੀ ਉਰੇ।
ਆਹ ਜਿੰਨੇ ਜਿਹੜੇ ਤੇ ਨਿਸ਼ਾਨੀ ਦੇਖ ਰਹੇ ਆ, ਜਿਹੜੀ ਸੇ ਦਰਖਤ ਨਹੀਂ ਹੈਗੇ, ਇਹ ਦਰਖਤ ਸਾਰੀ ਸੇ ਪਾਣੀਓ ਪਾਣੀ ਸੀ।
ਠੀਕ ਆ। ਹਾਂ ਹਾਂ, ਠੀਕ ਆ ਜੀ,
ਇੰਨਾ ਮਤਲਬ ਸਤਲੁਜ ਵੀ ਥੱਲੇ ਮੁੜ ਗਿਆ। ਸਾਡੀ ਪ੍ਰਕਿਰਤੀ ਨਾਲ ਇੰਨੀ ਛੇੜਛਾੜ ਹੋ ਰਹੀ ਹੈ।
ਠੀਕ ਆ।
ਅਸੀਂ ਜਲ ਵੱਲੋਂ ਇੰਨੇ ਦੁਖੀ ਹੋਵਾਂਗੇ ਜਾਂ ਨਾ ਇਹਨੂੰ ਸੰਭਾਲਿਆ ਜਿੰਨਾ ਤੁਸੀਂ ਕਹਿ ਦੋ।
ਹਾਂਜੀ,
ਹੁਣ ਤੂੰ ਆਪ ਦੇਖ ਲੈ ਵੀ ਕਿੱਥੇ ਕਿੱਥੇ ਨਿਸ਼ਾਨੀਆਂ ਨੇ, ਉੱਥੇ ਤੱਕ ਇਹ।
ਹਾਂ ਉਹ ਤਾਂ ਹੈ।
ਹਾਂ,
ਲਓ ਜੀ, ਉਰੇ ਖਾਣ ਪੀਣ ਨੂੰ ਵੀ ਸਾਰਾ ਕੁਝ ਮਿਲ ਜੂਗਾ ਤੁਹਾਨੂੰ। ਉਰੇ ਵੀ ਰੇਹੜੀਆਂ ਲਾ ਰਹੀਆਂ ਨੇ ਹਿਮਾਚਲ ਵਾਲੇ ਨੇ। ਪਹਾੜਾਂ 'ਚ ਜਿੱਥੇ ਮਰਜ਼ੀ ਸਭ ਉੱਥੇ ਹੀ ਪਹੁੰਚ ਜਾਂਦੇ ਨੇ। ਇੱਧਰ ਬੈੜੀਆਂ ਚਰਦੀਆਂ ਫਿਰਦੀਆਂ ਨੇ, ਸੰਗਤਾਂ ਬੈਠੀਆਂ ਨੇ। ਮੱਕੀ ਦੀ ਰੋਟੀ, ਸਰੋਂ ਦਾ ਸਾਗ, ਸਭ ਕੁਝ ਮਿਲ ਜੂਗਾ ਉਰੇ। ਲਓ ਜੀ, ਲੈਣੇ ਖਾਣ ਨੂੰ ਕੁਛ। ਕੀ ਲੈ ਰਹੇ ਹੋ ਖਾਣ ਨੂੰ?
ਆ ਪਾਣੀ ਪੀ ਰਹੇ ਤਾਂ
ਪਾਣੀ ਦੀ ਬੋਤਲ ਲੈ ਲਓ ਪੀਣ ਨੂੰ ਯਾਰ, ਮਹਿੰਗੀ ਹੈ ਫਿਰ ਪਹਾੜਾਂ ਕਰਕੇ
ਪੱਚੀ ਰੁਪਏ ਦਿੰਦੇ ਨੇ।
ਹੋਰ ਲੈ ਲੋ।
ਬੋਤਲ ਪਾਣੀ ਦੀ।
ਉਹ ਚਾਹ ਪੀ ਮੈਂ ਗਲਾਸੀ ਗਲਾਸੀ ਕਿਤੇ
ਚਾਹ ਪਿਆਉਣੇ ਬਾਪੂ ਜੀ ਤੁਹਾਨੂੰ।
ਉਹ ਚਾਹ ਨੂੰ ਜਾਂ ਗੋਲੀ ਲੱਗੀ ਆ।
ਲਓ ਜੀ, ਇੱਧਰ ਪਾਣੀ ਪਿੱਛੇ ਲੜੀ ਜਾਂਦੇ ਨੇ ਇਹ
ਉਹ ਲੜਾਈ ਦਾ ਹੁੰਦੀ ਆ ਯਾਰ, ਪਾਣੀ ਵੀ ਹੁੰਦੀ ਕਿਉਂ ਯਾਰ ਲੜਾਈ ਯਾਰ।
ਹਰਿਆਣੇ ਤੇ ਪੰਜਾਬ ਦੀ ਜਿਵੇਂ ਹੈ। ਇੱਧਰ ਕਹਿੰਦੇ ਮਾਲਵੇ ਵਾਲੇ ਵੀ ਪਹੁੰਚ ਚੁੱਕੇ ਨੇ ਮੇਰੇ ਵੀਰਿਓ।
ਫੁੱਲ ਭਰ ਦੇ।
ਆ ਫੜ ਦੇ,
ਚੱਲੀਏ ਮਾਮਾ ਜੀ।
ਚੱਲਦੇ ਆ, ਇੱਕ ਮਿੰਟ, ਆ ਫੜ।